ਅਦਾਲਤੀ ਫੈਸਲੇ ਨੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਮੌਤ ਦੇ ਰਸਤੇ ਖੋਲ੍ਹੇ ਹੈ। ਉਹ ਲਗਾਤਾਰ ਆਪਣੇ ਇਸ ਰੁਜ਼ਗਾਰ ਖੁੱਸਣ ਦੇ ਡਰ ਵਿੱਚੋਂ ਮਾਨਸਿਕ ਤਣਾਅ ਚੋਂ ਗੁਜ਼ਰ ਰਹੇ ਹੈ, ਜਿਹਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਪੰਜਾਬ ਸਰਕਾਰ ਦੀ ਬਣਦੀ ਹੈ। ਆਮ ਆਦਮੀ ਪਾਰਟੀ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ, ਪੂਰਾ ਮਹਿਕਮਾ, ਮੁੱਖ ਮੰਤਰੀ ਪੰਜਾਬ ਜਾਂ ਤਾਂ ਇਸ ਫੈਸਲੇ ਨੂੰ ਅਦਾਲਤ ਨੂੰ ਗਲਤ ਠਹਿਰਾਉਣ, ਇਹ ਗੱਲ ਜਨਤਕ ਬੋਲਣ, ਐਲਾਨ ਕਰਨ ਕਿ ਅਦਾਲਤ ਦਾ ਫੈਸਲਾ ਬਿਲਕੁਲ ਗਲਤ ਹੈ, ਜਾਂ ਫਿਰ ਆਪਣੀ ਨਾਕਾਮੀ ਕਬੂਲ ਕਰਨ, ਇਸ ਗੱਲ ਨੂੰ ਮੰਨਣ ਕਿ ਮਹਿਕਮੇ ਨੇ, ਕਿ ਸਿੱਖਿਆ ਵਿਭਾਗ ਨੇ, ਕਿ ਸਰਕਾਰ ਦੇ ਨਾਲ ਜੁੜੇ ਸਾਰੇ ਉਹਨਾਂ ਵਿਭਾਗਾਂ ਨੇ ਜਿਨ੍ਹਾਂ ਵਿੱਚੋਂ ਪ੍ਰੋਸੈਸ ਹੋ ਕੇ, ਜਿਨ੍ਹਾਂ ਵਿੱਚੋਂ ਲੰਘ ਕੇ ਇੱਕ ਭਰਤੀ ਦਾ ਇਸ਼ਤਿਹਾਰ ਆਉਂਦਾ ਹੈ, ਪੇਪਰ ਕੰਡਕਟ ਹੁੰਦਾ ਹੈ, ਰਿਜ਼ਲਟ ਆਉਂਦਾ ਹੈ, ਲਿਸਟ ਅਪਲੋਡ ਹੁੰਦੀ ਹੈ, ਜੁਆਇਨਿੰਗ ਹੁੰਦੀ ਹੈ, ਕਾਗਜ਼ਾਂ ਦੀ, ਸਰਟੀਫਿਕੇਟਾਂ ਦੀ ਜਾਂਚ ਜਾਂਚ ਪੜਤਾਲ ਹੁੰਦੀ ਹੈ, ਇਹ ਸਾਰਾ ਪ੍ਰੋਸੈਸ ਜਿਹੜਾ ਕੁਝ ਹੋਇਆ ਇਸ ਨੂੰ ਗਲਤ ਮੰਨ ਲੈਣ। ਇਹ ਹਰਜੋਤ ਬੈਂਸ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਮੁੱਖ ਮੰਤਰੀ ਦੇ ਸਿਰ ਜ਼ਿੰਮੇਵਾਰੀ ਜਾਂਦੀ ਹੈ, ਡਿਊਟੀ ਹੈ ਉਹਨਾਂ ਦੀ ਕਿ ਇਸ ਗੱਲ ਤੇ ਆਪਣਾ ਸਟੈਂਡ ਸਪਸ਼ਟ ਕਰਨ। ਪਹਿਲਾਂ ਹੀ ਇਹ ਗੱਲ ਆਖੀ ਜਾਂਦੀ ਸੀ ਕਿ ਪੰਜਾਬ ਸਰਕਾਰ ਨੌਕਰੀਆਂ ਦੇਣ ਦੀ ਬਜਾਏ ਨੌਕਰੀਆਂ ਖੋਹਣ ਵਾਲੀ ਹੈ ਜਾਂ ਜਾਰੀ ਹੋਏ ਇਸ਼ਤਿਹਾਰਾਂ ਨੂੰ ਰੱਦ ਕਰਨ ਵਾਲੀ ਹੈ, ਜਿਵੇਂ ਪੀਟੀਆਈ ਅਧਿਆਪਕਾਂ ਦਾ ਛੇ ਸੌ ਛਿਆਲੀ ਦਾ, ਤਿੰਨ ਸੌ ਤਰਤਾਲੀ ਲੈਕਚਰਰ ਦਾ ਰੱਦ ਕੀਤਾ, ਗਿਆਰਾਂ ਸੌ ਅਠਵੰਜਾ ਦਾ ਵੀ ਰੱਦ ਕੀਤਾ। ਇਸ ਦੇ ਖਿਲਾਫ ਐਜੀਟੇਸ਼ਨ ਚੱਲੀ, ਕਾਨੂੰਨੀ ਕਾਰਵਾਈ ਚੱਲੀ, ਤਾਂ ਇਸ ਨੂੰ ਮੁੜ ਬਹਾਲ ਕੀਤਾ ਗਿਆ। ਗਿਆਰਾਂ ਸੌ ਅਠਵੰਜਾ ਦੇ ਵਿੱਚੋਂ ਵੱਡੀ ਗਿਣਤੀ ਦੇ ਜਿਹੜਾ ਬੇਰੁਜ਼ਗਾਰਾਂ ਨੇ, ਭਾਵੇਂ ਉਹ ਸਹਾਇਕ ਪ੍ਰੋਫੈਸਰ ਸੀ, ਲਾਇਬ੍ਰੇਰੀਅਨ ਸੀ, ਵੱਖ-ਵੱਖ ਪੜਾਵਾਰ ਤਰੀਕੇ ਦੇ ਨਾਲ ਉਹਨਾਂ ਨੇ ਜੁਆਇਨ ਕੀਤਾ। ਹੁਣ ਜਦੋਂ ਕੋਈ ਦੋ ਸਾਲ ਤੋਂ, ਕੋਈ ਢਾਈ ਸਾਲ ਤੋਂ, ਕੋਈ ਸਾਲ ਤੋਂ, ਕੋਈ ਛੇ ਮਹੀਨਿਆਂ ਤੋਂ ਨੌਕਰੀਆਂ ਕਰ ਰਿਹਾ ਹੈ, ਤਾਂ ਅਦਾਲਤ ਦਾ ਇੱਕੇ ਦਮ ਫੈਸਲਾ ਆ ਜਾਣਾ ਪੰਜਾਬ ਸਰਕਾਰ ਵਾਸਤੇ ਬਹੁਤ ਵੱਡੀ ਨਮੋਸ਼ੀ ਵਾਲੀ ਗੱਲ ਹੈ ਤੇ ਸਰਕਾਰ ਨੂੰ ਆਪਣੀ ਇਹ ਨਾਕਾਮੀ ਤਸਲੀਮ ਕਰਨੀ ਚਾਹੀਦੀ ਹੈ। ਗੱਲ ਇਕੱਲੀ ਇੱਥੇ ਹੀ ਨਹੀਂ, ਦੂਜੇ ਪਾਸੇ ਵੀ ਹੈ ਕਿ ਮਾਸਟਰ ਕੇਡਰ ਦੇ ਵਿੱਚ, ਬੀਐਡ ਦੇ ਵਿੱਚ ਜਿਹੜੀਆਂ ਆਉਣ ਵਾਲੇ ਸਮਿਆਂ ਦੇ ਵਿੱਚ ਜੇਕਰ ਭਰਤੀਆਂ ਕੋਈ ਆਉਂਦੀਆਂ ਨੇ, ਉਹਨਾਂ ਦੇ ਵਿੱਚ ਇੱਕ ਬਹੁਤ ਬੇ ਜਿਹੜੀ ਨਿਯਮੀ ਪਾਈ ਜਾ ਰਹੀ ਹੈ, ਜਿਹਦਾ ਡਰ ਹੈ ਕਿ ਮਾਸਟਰ ਕੇਡਰ ਦੀ ਭਰਤੀ ਵਾਸਤੇ ਜਿਨ੍ਹਾਂ ਉਮੀਦਵਾਰਾਂ ਦੇ ਬੀਐਡ ਟੈਟ ਪਾਸ ਉਮੀਦਵਾਰਾਂ ਦੇ ਨੰਬਰ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਹੋਣਗੇ ਜਨਰਲ ਕੈਟਾਗਰੀ, ਰਾਖਵੀਆਂ ਦੇ ਪੰਜਾਹ ਹੋਣਗੇ, ਉਹੀ ਅਪਲਾਈ ਕਰਨ ਦੇ ਯੋਗ ਹੋਣਗੇ। ਜਿਵੇਂ ਕਿ ਜਿਹੜੀ ਸਪੈਸ਼ਲ ਐਜੂਕੇਟਰਾਂ ਦੀ ਭਰਤੀ ਆ ਰਹੀ ਹੈ, ਜਿਹਦੇ ਵਿੱਚੋਂ ਛੱਤੀ ਸੌ ਪੋਸਟਾਂ ਦਾ ਸਰਕਾਰ ਨੇ ਐਲਾਨ ਕੀਤਾ, ਉਹਨਾਂ ਦੇ ਵਿੱਚ ਇਸ ਸ਼ਰਤ ਨੂੰ ਲਾਗੂ ਕਰ ਦਿੱਤਾ ਗਿਆ ਹੈ। ਤਾਂ ਡਰ ਇਹ ਵੀ ਹੈ ਕਿ ਮਾਸਟਰ ਕੇਡਰ ਦੇ ਵਿੱਚ ਵੀ ਇਹਨੂੰ ਲਾਗੂ ਕੀਤਾ ਜਾਣਾ ਹੈ। ਦੂਜੇ ਪਾਸੇ ਅਜੋਕੇ ਸਮੇਂ ਦੇ ਵਿੱਚ ਵੀ ਜਿਹੜੀ ਬੀਐਡ ਹੋ ਰਹੀ ਹੈ, ਉਹਦੇ ਵਿੱਚ ਰਿਜ਼ਰਵ ਕੈਟਾਗਰੀ ਵਾਸਤੇ ਪੰਤਾਲੀ ਅਤੇ ਜਨਰਲ ਕੈਟਾਗਰੀ ਵਾਸਤੇ ਪੰਜਾਹ ਪ੍ਰਤੀਸ਼ਤ ਨੰਬਰਾਂ ਦੀ ਗ੍ਰੈਜੂਏਸ਼ਨ ਦੇ ਵਿੱਚੋਂ ਸ਼ਰਤ ਹੈ। ਤਾਂ ਜਿਹੜਾ ਪੰਜ ਪਰਸੈਂਟ ਦਾ ਪਾੜਾ ਹੈ ਦੋਵਾਂ ਥਾਵਾਂ ਤੇ, ਇਹਨੂੰ ਕਿਵੇਂ ਪੂਰਾ ਕੀਤਾ ਜਾਊ? ਜੇ ਆਉਂਦੀ ਮਾਸਟਰ ਕੇਡਰ ਦੀ ਭਰਤੀ ਦੇ ਵਿੱਚ ਇਹ ਸ਼ਰਤ ਲਾਗੂ ਕੀਤੀ ਗਈ, ਤਾਂ ਜਿਵੇਂ ਸਹਾਇਕ ਪ੍ਰੋਫੈਸਰਾਂ ਦੀ ਬਲਵਿੰਦਰ ਕੌਰ ਪ੍ਰੋਫੈਸਰ ਨੇ ਖੁਦਕੁਸ਼ੀ ਕੀਤੀ ਸੀ, ਜਿਵੇਂ ਪਿਛਲੇ ਸਮਿਆਂ ਦੇ ਵਿੱਚੋਂ ਇਸੇ ਭਰਤੀ ਇਸੇ ਪਚਵੰਜਾ ਪਰਸੈਂਟ ਦੀ ਸ਼ਰਤ ਨਾਲ ਚੱਕ ਭਾਈ ਦੇ ਜਗਸੀਰ ਸਿੰਘ ਨੇ ਖੁਦਕੁਸ਼ੀ ਕੀਤੀ ਸੀ, ਤਾਂ ਵੱਡੀ ਗਿਣਤੀ ਦੇ ਵਿੱਚ ਫੇਰ ਮਾਸਟਰ ਕੇਡਰ ਵਾਲੇ ਟੈਟ ਪਾਸ ਉਮੀਦਵਾਰਾਂ ਦਾ ਡਰ ਹੈ ਕਿ ਉਹ ਰਸਤਾ ਚੁਣਨਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਸਿਰ ਬਣਦੀ ਹੈ। ਸਵਾ ਤਿੰਨ ਸਾਲਾਂ ਤੋਂ ਲਗਾਤਾਰ ਮੰਗ ਪੱਤਰ ਦੇ ਕੇ ਸਾਰੀਆਂ ਮੀਟਿੰਗਾਂ ਦੇ ਵਿੱਚ ਸਿੱਖਿਆ ਮੰਤਰੀ ਜਾਂ ਸਬ ਕਮੇਟੀ ਦੀ ਮੀਟਿੰਗ ਹੈ ਜਾਂ ਮੁੱਖ ਮੰਤਰੀ ਨੂੰ ਕਿਤੇ ਮੰਗ ਪੱਤਰ ਦਿੱਤਾ ਗਿਆ, ਵਿਧਾਇਕਾਂ ਨੂੰ ਦਿੱਤੇ ਗਏ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੇ ਗਏ, ਹਰੇਕ ਥਾਂ ਤੇ ਇਹ ਗੱਲ ਬੇਰੁਜ਼ਗਾਰਾਂ ਵੱਲੋਂ ਮੈਂਸ਼ਨ ਕੀਤੀ ਗਈ ਹੈ ਕਿ ਇਹ ਸ਼ਰਤ ਹੈ ਜਿਹੜੀ ਇਹ ਰੱਦ ਕਰਨੀ ਬਣਦੀ ਹੈ, ਬੇਤੁਕੀ ਹੈ, ਜਦ ਕਿ ਹੁਣ ਵੀ ਦਾਖਲਾ ਪੰਤਾਲੀ ਤੇ ਪੰਜਾਹ ਦੇ ਨਾਲ ਹੋ ਰਿਹਾ ਹੈ। ਤਾਂ ਸਰਕਾਰ ਵੱਲੋਂ ਅਜੇ ਤੱਕ ਇਸ ਗੱਲ ਵਾਸਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਡਰ ਹੈ ਕਿ ਸ਼ਾਇਦ ਸਰਕਾਰ ਕਿਸੇ ਹੋਰ ਅਜਿਹੀ ਅਣਹੋਣੀ ਦੀ ਉਡੀਕ ਦੇ ਵਿੱਚ ਹੈ। ਨਾਲ ਦੀ ਨਾਲ ਚੈਲੰਜ ਹੈ ਕਿ ਬਹੁਤ ਜਲਦੀ ਜੇ ਇਸ ਸ਼ਰਤ ਨੂੰ ਰੱਦ ਨਾ ਕੀਤਾ ਮਾਸਟਰ ਕੇਡਰ ਦੇ ਵਿੱਚ ਪਚਵੰਜਾ ਪਰਸੈਂਟ ਨੂੰ, ਦੂਜੀ ਜਿਹੜੀ ਉਮਰ ਹੱਦ ਛੋਟ ਦੀ ਗੱਲ ਕੀਤੀ ਸੀ ਪੰਜਾਬ ਸਰਕਾਰ ਨੇ, ਪੋਸਟਾਂ ਦੀ ਮਾਸਟਰ ਕੇਡਰ ਦੀ ਗੱਲ ਕੀਤੀ ਸੀ ਭਰਤੀ ਕੈਲੰਡਰ ਵਾਲੀ, ਇਹਨਾਂ ਮੰਗਾਂ ਤੇ ਸਰਕਾਰ ਨੇ ਗੌਰ ਨਾ ਕੀਤੀ ਤਾਂ ਬਹੁਤ ਜਲਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਅੱਗੇ ਸੰਗਰੂਰ ਪੱਕਾ ਮੋਰਚਾ ਸ਼ੁਰੂ ਕੀਤਾ ਜਾਣਾ ਹੈ। ਤਾਂ ਪੰਜਾਬ ਦੇ ਸਮੂਹ ਬੇਰੁਜ਼ਗਾਰਾਂ ਨੂੰ ਇਸ ਗੱਲ ਤੇ ਅਪੀਲ ਹੈ, ਜਿਹੜੇ ਓਵਰੇਜ ਨੇ ਜਾਂ ਪਚਵੰਜਾ ਪਰਸੈਂਟ ਵਾਲੀ ਇਸ ਸ਼ਰਤ ਤੋਂ ਪੀੜਤ ਹੈ, ਕੋਈ ਵੀ ਅਜਿਹਾ ਰਾਹ ਨਾ ਚੁਣਿਓ ਜਿਹੜੇ ਰਾਹ ਸਰਕਾਰ ਖੋਲ੍ਹ ਰਹੀ ਹੈ। ਕੋਈ ਵੀ ਅਜਿਹਾ ਰਾਹ ਨਾ ਚੁਣਿਓ ਜਿਨ੍ਹਾਂ ਰਾਹਾਂ ਤੇ ਚੱਲ ਕੇ ਅਦਾਲਤਾਂ ਦੇ ਕੋਈ ਅਜਿਹੇ ਫੈਸਲੇ ਬਹੁਤ ਦੇਰੀ ਨਾਲ ਆਉਂਦੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਦੋਵੇਂ ਧਿਰਾਂ ਇਸ ਦਾ ਸੰਤਾਪ ਭੋਗਦੀਆਂ ਨੇ, ਭਾਵੇਂ ਰੁਜ਼ਗਾਰ ਪ੍ਰਾਪਤ ਕਰ ਚੁੱਕੇ ਗਿਆਰਾਂ ਅਠਵੰਜਾ ਨੇ, ਭਾਵੇਂ ਜਿਨ੍ਹਾਂ ਨੇ ਕੇਸ ਕੀਤਾ ਸੀ ਉਹਨਾਂ ਨੇ ਲੰਬਾ ਸਮਾਂ ਇੱਕ ਪੀੜ ਝੱਲੀ ਹੈ। ਤਾਂ ਅਜਿਹਾ ਰਾਹ ਚੁਣਨ ਦੀ ਬਜਾਏ ਸੰਘਰਸ਼ ਬਜਾਏ ਸੰਘਰਸ਼ ਦਾ ਰਾਹ ਚੁਣੀਏ। ਆਉਂਦੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਪੱਕਾ ਮੋਰਚਾ ਸ਼ੁਰੂ ਕਰੀਏ। ਚੌਦਾਂ ਅਗਸਤ ਨੂੰ ਉਨੱਤੀ ਦੀ ਮੀਟਿੰਗ ਦੇ ਵਿੱਚ, ਉਨੱਤੀ ਜੁਲਾਈ ਨੂੰ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਜੇ ਉਕਤ ਮੰਗਾਂ ਦਾ ਕੋਈ ਫੈਸਲਾ ਨਾ ਕੀਤਾ, ਹੱਲ ਨਾ ਕੀਤਾ, ਪੰਜਾਬ ਸਰਕਾਰ ਨਾ ਸੁਹਿਰਦ ਹੋਈ, ਤਾਂ ਪੱਕੇ ਮੋਰਚੇ ਵਾਸਤੇ ਤਿਆਰ ਰਹੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।